ਹਾਂਜੀ, ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਨੂੰ ਦਰਸਾਉਂਦੀ ਇੱਕ ਹੋਰ ਵੀਡੀਓ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਉਹ ਅਕਾਲ ਪੁਰਖ ਵਾਹਿਗੁਰੂ ਐਸੀਆਂ ਖੇਡਾਂ ਖੇਡਦਾ ਜਿਹਦੇ ਬਾਰੇ ਸੁਣ ਕੇ, ਜਾਣ ਕੇ ਇਨਸਾਨ ਦੀ ਜਿਹੜੀ ਸੋਚ ਆ ਉਹ ਦੰਗ ਰਹਿ ਜਾਂਦੀ ਆ, ਇਨਸਾਨ ਹੈਰਾਨ ਹੋ ਜਾਂਦਾ ਤੇ ਉਹਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹਿੰਦੀ। ਪਰ ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਪਰਮਾਤਮਾ ਇੱਦਾਂ ਦੀਆਂ ਖੇਡਾਂ ਆਮ ਹੀ ਖੇਡਦਾ ਰਹਿੰਦਾ ਜਿਹੜੀਆਂ ਇਨਸਾਨ ਨੂੰ ਹੈਰਾਨ ਕਰ ਦਿੰਦੀਆਂ ਤੇ ਜੋ ਸਾਡੀਆਂ ਸਮਝਾਂ ਤੋਂ ਬਾਹਰ ਹੁੰਦੀ ਆ। ਇਸੇ ਕਰਕੇ ਆਪਾਂ ਉਸ ਨੂੰ ਪਰਮਾਤਮਾ ਜਾਂ ਰੱਬ ਕਹਿੰਦੇ ਆ ਕਿ ਉਹਦੀਆਂ ਖੇਡਾਂ ਨੇ ਜਿਹੜੀਆਂ ਉਹ ਆਮ ਇਨਸਾਨ ਦੀਆਂ ਸਮਝਾਂ ਤੋਂ, ਅਕਲਾਂ ਤੋਂ ਪਾਰ ਹੋ ਜਾਂਦੀਆਂ ਨੇ। ਅੱਜ ਵੀ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਇੱਕ ਐਸੇ ਹੀ ਚਮਤਕਾਰ ਦੀ ਗੱਲ ਕਰਾਂਗੇ ਜਿਹਦੇ ਬਾਰੇ ਜਾਣ ਕੇ ਤੁਸੀਂ ਉਸ ਦੀ ਹੋਂਦ ਤੋਂ ਕਦੇ ਮੁਨਕਰ ਨਹੀਂ ਹੋ ਸਕਦੇ। ਹੁਣ ਤੱਕ ਦੇ ਇਤਿਹਾਸ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇੰਨੀ ਚਮਕਦਾਰ ਚੀਜ਼ ਮਿਲੀ ਆ ਜਿਹੜੀ ਯੂਰਪ ਦੀ ਇੱਕ ਸਪੇਸ ਏਜੰਸੀ ਨੇ ਦੂਰਬੀਨ ਦੇ ਨਾਲ ਰਿਕਾਰਡ ਕੀਤੀ ਆ, ਜਿਹਦਾ ਨਾਮ ਉਹਨਾਂ ਨੇ ਰੱਖਿਆ ਕੁਆਸਰ ਜੇ ਪੰਜ ਸੌ ਉਨੱਤੀ ਤਰਤਾਲੀ ਇਕਵੰਜਾ। ਇਹ ਚੀਜ਼ ਸਾਡੇ ਸੂਰਜ ਦੇ ਨਾਲੋਂ ਸੌ ਜਾਂ ਦੋ ਸੌ ਗੁਣਾ ਨਹੀਂ, ਪੰਜ ਸੌ ਟ੍ਰਿਲੀਅਨ ਗੁਣਾ ਜ਼ਿਆਦਾ ਚਮਕਦਾਰ ਆ ਸਾਡੇ ਸੂਰਜ ਤੋਂ। ਤੇ ਹੁਣ ਸੋਚੋ ਵੀ ਇਹ ਕਿੰਨੀ ਜ਼ਿਆਦਾ ਰੋਸ਼ਨੀ ਰੱਖਦੀ ਹੋਊ, ਕਿੰਨੀ ਜ਼ਿਆਦਾ ਰੌਸ਼ਨ ਹੋਊਗੀ ਇਹ ਚੀਜ਼ ਜਿਹੜੀ ਸਾਡੇ ਸੂਰਜ ਦੇ ਨਾਲੋਂ ਪੰਜ ਸੌ ਟ੍ਰਿਲੀਅਨ ਗੁਣਾ ਜ਼ਿਆਦਾ ਚਮਕਦਾਰ ਆ। ਇਹਦੇ ਮੂਹਰੇ ਤਾਂ ਸਾਡਾ ਸੂਰਜ ਕੱਖ ਵੀ ਹੈ ਨਹੀਂ। ਸਤਾਰਾਂ ਅਰਬ ਸੂਰਜਾਂ ਦੇ ਬਰਾਬਰ ਇਹ ਇੱਕ ਕੁਆਸਰ ਆ। ਕੁਆਸਰ ਹੁੰਦਾ ਕੀ ਆ? ਕੁਆਸਰ ਦੀ ਜਿਵੇਂ ਆਪਾਂ ਫੁੱਲ ਫਾਰਮ ਕਹਿ ਸਕਦੇ ਹਾਂ, ਕੁਆਸ ਸੋਲਰ ਰੇਡੀਓ ਸੋਰਸ। ਇਹ ਬ੍ਰਹਿਮੰਡ ਦੀ ਸਭ ਤੋਂ ਚਮਕਦਾਰ ਤੇ ਊਰਜਾਵਾਨ ਜਿਹੜੀ ਉਲਕਾ ਪਿੰਡਾਂ ਦੀ ਇੱਕ ਚੀਜ਼ ਹੁੰਦੀ ਆ ਜਿਹਨੂੰ ਕੁਆਸਰ ਕਹਿ ਦਿੰਦੇ ਆ। ਤੇ ਜ਼ਿਆਦਾਤਰ ਕੁਆਸਰ ਸੌਰ ਮੰਡਲ ਦੇ ਸਭ ਤੋਂ ਵੱਡੀ ਆਕਾਸ਼ ਗੰਗਾ ਦੇ ਵਿੱਚ ਪਾਏ ਜਾਂਦੇ ਆ, ਜਿੱਥੇ ਬਲੈਕ ਹੋਲ ਹੁੰਦੇ ਆ। ਤੇ ਇਹ ਬਲੈਕ ਹੋਲ ਹੀ ਨੇ ਜਿਹੜੇ ਇਸ ਕੁਆਸਰ ਨੂੰ ਊਰਜਾ ਦਿੰਦੇ ਆ। ਹੁਣ ਸੁਣੋ ਉਸ ਅਕਾਲ ਪੁਰਖ ਵਾਹਿਗੁਰੂ ਦੀ ਇੱਕ ਹੋਰ ਹੈਰਾਨ ਕਰਦੀ ਗੱਲ ਕਿ ਪੰਜ ਸੌ ਟ੍ਰਿਲੀਅਨ ਗੁਣਾ ਜ਼ਿਆਦਾ ਚਮਕਦਾਰ ਇਹ ਚੀਜ਼ ਤੇ ਸਤਾਰਾਂ ਅਰਬ ਸੂਰਜਾਂ ਦੇ ਬਰਾਬਰ ਇਹ ਇਕੱਲੀ ਇੱਕ ਚੀਜ਼, ਇਹ ਇੰਨੀ ਵੱਡੀ ਆ ਤੇ ਇੰਨੀ ਚਮਕਦਾਰ ਆ। ਇਹਦੇ ਅੰਦਰ ਜਿਹੜਾ ਬਲੈਕ ਹੋਲ ਆ ਉਹ ਹਰ ਰੋਜ਼ ਆਪਣਾ ਕੱਦ ਇੱਕ ਸੂਰਜ ਦੇ ਬਰਾਬਰ ਵਧਾਉਂਦਾ ਹਰ ਰੋਜ਼। ਤੇ ਹੁਣ ਸੋਚੋ ਵੀ ਹਰ ਰੋਜ਼ ਜੇ ਇੱਕ ਸੂਰਜ ਦੇ ਬਰਾਬਰ ਉਹਦਾ ਕੱਦ ਵੱਧਦਾ ਤੇ ਉਹ ਇੱਕ ਸਾਲ 'ਚ ਕਿੱਡਾ ਵੱਡਾ ਹੋ ਜਾਂਦਾ ਹੋਣਾ, ਦਸ ਸਾਲਾਂ 'ਚ ਕਿੰਨਾ ਵੱਡਾ ਹੋ ਜਾਂਦਾ ਹੋਣਾ। ਖੌਰੇ ਕਿੰਨੇ ਕੁ ਅਰਬਾਂ ਖਰਬਾਂ ਸਾਲ ਤੋਂ ਇਹ ਚੀਜ਼ ਚੱਲਦੀ ਆ ਰਹੀ ਆ। ਤੇ ਹੁਣ ਇੱਥੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇਹ ਚੀਜ਼ ਦਾ ਕੱਦ ਕਿੱਡਾ ਵੱਡਾ ਹੋਊ। ਤੇ ਜਿਹੜੇ ਪਰਮਾਤਮਾ ਨੇ ਇੰਨੇ ਵੱਡੇ ਕੱਦ ਦੀ ਕੋਈ ਚੀਜ਼ ਬਣਾਈ ਆ, ਤੇ ਜਿਹੜੇ ਪਰਮਾਤਮਾ ਨੇ ਇੰਨੀ ਰੋਸ਼ਨਦਾਰ ਚੀਜ਼ ਬਣਾਈ ਆ, ਜਿਹੜੇ ਪਰਮਾਤਮਾ ਨੇ ਇੰਨੀ ਤਾਕਤਵਰ ਚੀਜ਼ ਬਣਾਈ ਆ, ਉਹ ਆਪ ਕਿੰਨੀ ਤਾਕਤ ਰੱਖਦਾ ਹੋਊ, ਉਹ ਆਪ ਕਿੰਨਾ ਵੱਡਾ ਸੂਰਜ ਹੋਊਗਾ, ਉਹਦੀ ਆਪਦੀ ਕਿੰਨੀ ਰੋਸ਼ਨੀ ਹੋਊ, ਉਹਦਾ ਨੂਰ ਕਿੰਨਾ ਹੋਊ ਉਸ ਪਰਮਾਤਮਾ ਦਾ।
ਉਹਦੀਆਂ ਖੇਡਾਂ ਸੁਣ ਸੁਣ ਕੇ, ਸਮਝ ਸਮਝ ਕੇ ਅਕਲਾਂ ਦੰਗ ਰਹਿ ਜਾਂਦੀਆਂ। ਇਹ ਜਿਹੜੇ ਸਾਇੰਟਿਸਟ ਨੇ, ਆਪਾਂ ਨੂੰ ਪਤਾ ਵੀ ਇਹ ਨਾਸਤਿਕ ਹੁੰਦੇ ਆ, ਇਹ ਐਵੇਂ ਨਹੀਂ ਮੰਨਣ ਲੱਗ ਜਾਂਦੇ ਕਿ ਪਰਮਾਤਮਾ ਦੀ ਹੋਂਦ ਹੈਗੀ ਆ, ਕੋਈ ਹੈ ਪਾਵਰ ਜਿਹੜੀ ਐਡੇ ਵੱਡੇ ਨਿਜ਼ਾਮ ਨੂੰ ਚਲਾਉਂਦੀ ਆ। ਕਿਉਂਕਿ ਜਦੋਂ ਆਹ ਚੀਜ਼ਾਂ ਦੇਖ ਲੈਂਦੇ ਨੇ ਨਾ ਉਹ, ਫਿਰ ਉਹਨਾਂ ਦੀਆਂ ਅਕਲਾਂ ਸਮਝਾਂ ਜਵਾਬ ਦੇ ਜਾਂਦੀਆਂ ਨੇ। ਫਿਰ ਉਹ ਕਹਿੰਦੇ ਨੇ ਕਿ ਹਾਂ, ਕੁਛ ਨਾ ਕੁਛ ਹੈ। ਇਹਦੀ ਹੁਣ ਦੂਰੀ ਵੀ ਸੁਣ ਲਓ ਸਾਡੇ ਤੋਂ ਕਿੰਨੀ ਆ, ਬਾਰਾਂ ਸੌ ਬਿਲੀਅਨ ਪ੍ਰਕਾਸ਼ ਸਾਲ ਸਾਡੇ ਤੋਂ ਦੂਰ ਆ ਇਹ। ਸਾਡੇ ਸੂਰਜ ਤੋਂ, ਸਾਡੀ ਪਹੁੰਚ ਤੋਂ ਇੰਨੀ ਦੂਰ ਆ ਇਹ ਚੀਜ਼। ਤੇ ਹੁਣ ਲਾਓ ਜੇ ਇੱਥੇ ਤੱਕ ਪਹੁੰਚਣਾ ਹੋਵੇ ਤੇ ਕਿੰਨੀ ਵਾਰੀ ਜਨਮ ਲੈਣਾ ਪੈਣਾ। ਤੇ ਜਿਹੜੀ ਚੀਜ਼ ਸਾਡੇ ਤੋਂ ਇੰਨੀ ਦੂਰ ਆ, ਇੰਨੀ ਰੋਸ਼ਨ ਆ, ਇੰਨੀ ਵੱਡੀ ਆ, ਤੇ ਉਹਨੂੰ ਬਣਾਉਣ ਵਾਲਾ ਆਪ ਕਿੰਨਾ ਵੱਡਾ ਹੋਊ ਤੇ ਉਹ ਕਿੰਨੀ ਤਾਕਤ ਰੱਖਦਾ ਹੋਊ, ਹੈ ਨਾ? ਅਕਲਾਂ ਬੰਦੇ ਦੀਆਂ ਦੰਗ ਰਹਿ ਜਾਂਦੀਆਂ ਨੇ ਸੋਚ ਸੋਚ ਕੇ। ਜੇ ਆਪਾਂ ਇਹਨੂੰ ਸਹੀ ਤਰੀਕੇ ਨਾਲ ਸਮਝੀਏ, ਬੰਦਾ ਵਿਸਮਾਦ ਹੋ ਜਾਵੇ। ਇਹਨੂੰ ਇਹਦੇ ਬਾਰੇ ਜਾਣ ਕੇ, ਸਮਝ ਕੇ, ਸੋਚ ਕੇ ਬੰਦਾ ਵਿਸਮਾਦ ਹੋ ਜਾਵੇ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਸ ਪ੍ਰਮਾਤਮਾ ਦੇ ਉੱਤੇ ਭਰੋਸਾ ਰੱਖੋ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ, ਉਹ ਕੁਛ ਵੀ ਕਰ ਸਕਦਾ। ਜਿਉਂਦੇ ਵਸਦੇ ਰਹੋ। ਧੰਨਵਾਦ।